ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਜਾਤੇਕੋਟ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਤੇ ਬਾਈ ਬਲਜਿੰਦਰ ਸਿੰਘ ਕੋ ਆ ਚੁੱਕੇ ਆ। ਅੱਜ ਵੀ ਬਾਈਆਂ ਕੋਲ ਚੰਗੀਆਂ ਨਰੋਈਆਂ ਐ ਰਾਜੀ ਬਾਜੀ ਝੋਟੀਆਂ ਪੰਜ ਛੇ ਸੇਲ ਆ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀ ਜੀ ਕੈਸ਼ ਤੋਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਉਹਦੇ ਬਾਰੇ ਸ਼ੇਅਰ ਕਰਦਿਆ ਕਰੋ। ਚਲੋ ਗਾਂਹ ਵੀ ਤਾਂ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਹੋਰ ਬਾਈ ਜੀ ਕਿੱਦਾਂ, ਮੌਜਾਂ ਲੱਗੀਆਂ?
ਬਹੁਤ ਵਧੀਆ ਵੀਰ ਜੀ, ਮੈਂ ਨਾ ਨਜ਼ਾਰੇ ਬਣੇ।
ਚਲੋ ਵੇਖ ਗਿਆ ਮਾਲ ਸਾਰਾ?
ਆਹ ਵੇਖ ਗਿਆ, ਕੋਈ ਇੱਕ ਦੋ ਰਹਿ ਵੀ ਗਿਆ, ਕੋਈ ਸਾਈਆਂ ਸੂਈਆਂ ਪਾ ਕੇ ਚਲੋ ਅੱਠ ਨੌ ਡੰਗਰ ਹੀ ਕੋਈ ਰਹਿ ਜਾਂਦਾ ਉਹਦੇ 'ਚ।
ਠੀਕ ਆ। ਚਲੋ ਕੋਈ ਇੱਕ ਦੋ ਰਹਿ ਵੀ ਜਾਂਦੇ ਆ ਜੀ, ਕੋਈ ਚੱਕਰ ਨਹੀਂ, ਕੋਈ ਨਹੀਂ।
ਹਾਂ, ਰਹਿ ਵੀ ਜਾਂਦਾ ਉਹਦੇ 'ਚ ਕੋਈ ਟੇਢਾ ਨਾਲ ਹੀ। ਹਾਂਜੀ, ਅੱਜ ਪੰਜ ਛੇ ਆ।
ਅੱਜ ਫਿਰ ਕਿੰਨੀ ਹੈ ਜੀ? ਆ ਜਾਓ ਫਿਰ ਇੱਧਰੋਂ। ਐ ਬਿਲਕੁਲ ਉਹਨੇ ਭਾਅ ਕਰਨੇ ਬਿਲਕੁਲ।
ਮੈਂ ਨਾ ਜਾਇਜ਼ ਭਾਅ
ਠੀਕ ਆ, ਤੋਰੋ ਜੀ ਫਿਰ। ਸੂਆ ਬਾਈ ਜੀ?
ਸੂਆ ਦੂਜਾ, ਅਜੇ ਕੰਨੀਆਂ ਬਰਾਬਰ ਨਹੀਂ ਕੀਤੀਆਂ, ਗੱਬਣ।
ਦੂਜਾ ਸੂਆ, ਗੱਬਣ ਗੱਬਣ ਬਾਜ, ਬਹੁਤ ਸੋਹਣੀ ਝੋਟੀ ਆ, ਜੈਡ ਬਲੈਕ ਆ। ਆ ਦੇਖੋ ਥਣ ਥੁਣ ਕਰਾਂ ਦੇ।
ਮੈਂ ਕਿਹਾ ਭਾਵੇਂ ਇਦਾਂ ਹੀ ਬੈਠੇ ਰਹੋ ਥੱਲੇ ਕੋਈ।
ਹਾਂ ਨਹੀਂ ਠੀਕ ਆ ਜੀ,
ਇਧਰ ਵੇਖੋ, ਮੈਂ ਨਾ ਗੱਬਣ ਦਾ
ਠੀਕ ਆ। ਤੋਰੋ ਕਰਾ ਜੀ। ਲਓ ਜੀ ਵੇਖੋ, ਆ ਲੈ ਜੂ ਟਾਈਮ ਨਾ ਬਾਈ ਜੀ ਅਜੇ।
ਇਹ ਆਹ ਹਫਤਾ ਲੈ ਜਾਣਾ ਇਹ।
ਹਾਂ ਹਫਤਾ ਲੈ ਜੂ ਅਜੇ। ਆ ਦੇਖੋ, ਤੋਰੋ।
ਦੇਖ, ਇਹ ਕੰਨੀਆਂ ਬਰਾਬਰ ਨਹੀਂ।
ਨਹੀਂ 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 ਠੀਕ ਆ, ਤੋਰੋ। ਲਓ ਜੀ ਵੇਖੋ,
ਇਹ ਬੰਦ ਕਰ ਲੈ ਇੱਕ ਮਿੰਟ।
ਆ ਦੇਖੋ, ਬਸ ਠੀਕ ਆ। ਹਾਂਜੀ ਫਿਰ ਜੈ ਜੀ,
ਜੈ ਮੁੱਲ ਤੇ ਕਰਨ ਨੂੰ ਭਾਵੇਂ ਲੱਖ ਵੀ ਕਰ ਲਈਏ ਵੀਰ ਜੀ, ਪਚਾਸੀ ਹਜ਼ਾਰ ਦੀ। ਹਾਂ,
ਕਿੰਨਾ ਮਾਨ ਤੁਹਾਨੂੰ
ਮਾਨ ਤਾਨ ਪੂਰਾ ਕਰਤਾ, ਛੋਟ ਛਾਟ ਕਰਦਾ ਹਾਂ।
ਹੋਣੇ ਹੋਊਗਾ ਘਰ ਦੇ। ਚਲੋ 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 ਠੀਕ ਠੀਕ ਆ।
ਹਾਂ, ਝੋਟੀ ਬਹੁਤ ਚੰਗੀ ਝੋਟੀ, ਭਾਵੇਂ ਇੱਧਰੋਂ ਦੀ ਮਰਜ਼ੀ ਪਾਓ, ਅੱਗਿਓਂ ਦੀ ਪਾਓ, ਪਿੱਛਿਓਂ ਦੀ ਪਾਓ। ਇੱਧਰ ਵੇਖੋ, ਭਾਵੇਂ ਦੋਵੇਂ ਥਣ ਫੜ ਕੇ, ਮੈਂ ਨਾ ਏਡੀਆਂ ਸੀਲੀਆਂ ਰੱਸੇ ਤੋਂ ਬਿਨਾਂ ਹੀ ਟਿੱਪੇ ਕੋਈ ਜੂੜ ਪਾ ਕੇ ਨਹੀਂ।
ਹਾਂ ਠੀਕ ਆ। ਨਹੀਂ ਨਹੀਂ ਠੀਕ ਆ, ਨਹੀਂ ਸੋਹਣੀ ਸੋਹਣੀ ਝੋਟੀ। ਚਲੋ ਠੀਕ ਆ। ਬਟ ਇਹ ਵੀ ਕੱਪੜਾ ਅਜੇ ਇਸ ਦੁੱਧ ਕਿੰਨਾ ਜੀ?
ਇਹ ਸੂਈ, ਇਹ ਸਵੇਰ ਦੀ ਸੂਈ ਆ, ਰਾਤ ਦੀ।
ਅੱਛਾ ਲਓ ਜੀ ਵੇਖੋ ਕਰਾਂ ਦੀ ਤੇ ਥੋੜਾ ਬੋਲਾ ਜੀ ਫਿਰ।
ਬੋਲਾ ਅਜੇ ਤਿੰਨ ਕਿਲੋ ਚੋਇਆ ਢਾਈ ਸਵੇਰੇ, ਦੋ ਕਿਲੋ ਰਾਤ ਚੋਇਆ ਸੀ, ਇੰਨਾ ਕੁ ਜੇ ਐਵੇਂ ਖਾਲੀ ਨਹੀਂ ਕੀਤੀ।
ਅੱਛਾ ਜੀ ਠੀਕ ਆ। ਉਹ ਚੁਆ ਚ ਵਧੀਆ ਨਿਕਲਿਆ।
ਇੱਕ ਨੰਬਰ ਚੋ
ਕੱਟੀ ਕੱਟਾ ਜੀ, ਕੱਟਾ ਮਗਰ ਦੇਖੋ, ਆ ਦੇਖੋ
ਖਤਮ ਹੋ ਗਿਆ। ਮੈਂ
ਬਸ ਠੀਕ ਆ।
ਹਮਾਰੇ ਉਹ ਜਿਹੜਾ ਪਿਆ, ਹਾਂਜੀ।
ਆਹੀ ਉਹਨਾਂ ਦਾ ਪਿਆ। ਠੀਕ ਆ, ਚਲੋ। ਹਾਂਜੀ ਬਾਜੀ ਫਿਰ।
ਹਾਂ, ਨੌ ਵਾਲੀ ਗੱਲ।
ਬਿਲਕੁਲ।
ਮੁੱਲ ਤੇ ਅੱਸੀ ਪਝੱਤਰ, ਬਹੱਤਰ ਹਜ਼ਾਰ ਦੀ। ਹਾਂ, ਨਹੀਂ ਜ਼ਿਆਦਾ ਹੋ ਜਾਣਾ ਕੰਮ।
ਪੂਰਾ। ਚਲੋ ਹਜ਼ਾਰ, ਚਲੋ ਠੀਕ ਆ, ਚਲੋ।
ਹਾਂ, ਇਕਹੱਤਰ ਦੀ।
ਆਹ ਹੈ ਜੀ।
ਇਹ ਸੂਈ ਆ।
ਅੱਛਾ, ਇਹ ਵੀ ਸੂਈ ਆ।
ਇਹ ਤੋਂ ਦਸ ਤੋਂ ਗਿਆਰਾਂ ਲੀਟਰ ਦੁੱਧ ਸਮਝ ਲੈ, ਕੋਈ ਬੋਲਾ ਸਮਝ ਲੈ, ਨਾੜੂ ਨਾਲ ਆ ਬੱਚੇ ਦਾ।
ਦਸ ਤੋਂ ਗਿਆ। ਬਸ ਠੀਕ ਆ। ਲਓ ਜੀ, ਦਸ ਤੋਂ ਗਿਆਰਾਂ ਲੀਟਰ, ਪਰ ਵੇਖੋ ਝੋਟੀ ਸੋਹਣੀ ਆ, ਚੱਡਾ ਵੀ ਐ ਪੂਰਾ।
ਜਿਹਨੇ ਨਹੀਂ ਚੋਣੀ ਉਹਦੇ ਲਈ ਦਸ ਲੀਟਰ, ਜਿਹਨੇ ਆ ਕੇ ਚਵਾਵੇ ਗਿਆਰਾਂ ਲੀਟਰ ਦਵਾਂਗੇ ਮੈਂ।
ਬਸ ਠੀਕ ਆ, ਚੱਲਣ ਦੋ।
ਹਾਂ,
ਲਓ ਜੀ ਵੇਖੋ, ਨਾਲੇ ਵੱਡੀ ਝੋਟੀ ਆ ਪੂਰੀ।
ਵੱਡੀ
ਆ ਵੇਖੋ, ਐ ਰਾਜੀ ਬਾਜੀ ਪੂਰੀ ਕੇ। ਠੀਕ ਆ। ਹਾਂਜੀ ਬਾਜੀ ਬਲਜਿੰਦਰ ਜੀ ਫਿਰ ਜੈ ਜੀ, ਜੈ ਜੀ।
ਜੈ ਜੀ ਰੱਖਣਾ ਅਰਕਾ ਨਾ। ਅੱਸੀ ਪਚਾਸੀ ਜੋ ਮਰਜੀ, ਪਝੱਤਰ ਦੀ ਦੇ ਦਈਏ,
ਆਪੇ ਕਰ ਦੋ।
ਬਹੱਤਰ ਦੀ।
ਬਸ ਠੀਕ ਆ, ਚੱਲਣ ਦੋ।
ਬਹੱਤਰ ਹਜ਼ਾਰ ਦੀ ਝੋਟੀ, ਦਸ ਲੀਟਰ ਮਿਣ ਕੇ ਭਾਵੇਂ ਲੀਟਰ ਮਾਰ ਕੇ ਕੋਈ ਖੜੇ ਹੈ।
ਨਹੀਂ ਨਹੀਂ ਠੀਕ, ਨਹੀਂ ਨਹੀਂ, ਜੈ ਜੈ ਬਾਈ ਜੀ, ਜੈ ਜੈ ਜੈ। ਨਾਲ ਰਾਜੀ ਬਾਜੀ ਪੂਰੀ ਵੱਡੀ।
ਹਾਂ, ਵੱਡੀ ਝੋਟੀ ਪਰ ਨਹੀਂ ਦੇਣੀ ਕਿਸੇ ਨੇ।
ਇਹ ਗੱਭਣ ਆ, ਇਹ ਗੱਭਣ ਆ, ਇਹ ਵੀ ਤਿਆਰ ਹੀ ਹੈ ਜੀ, ਗੱਭਣ ਝੋਟੀ ਆ।
ਇਹ ਗੱਭਣ ਹੈ, ਇਹ ਵੀ ਤਿਆਰ ਹੈ, ਪੰਜ ਚਾਰ ਦਿਨ ਖੜੇ।
ਇਹ ਵੀ ਦੇਖ ਲਓ ਕਰਾਂ ਦੇ।
ਅੱਲਾ ਵੇਖੋ ਤੁਸੀਂ।
ਮੈਂ ਨਾ ਥੱਲਾ ਪੂਰਾ ਬਣਿਆ ਪਿਆ ਜੀ। ਆ ਜਾਓ, ਲਿਆਓ ਲਿਆਓ ਕਰਾਂ ਦੇ। ਬਸ ਠੀਕ ਆ। ਕੋਕਾ ਪੀਸ ਕੇ। ਹਾਂਜੀ ਬਾਈ ਜੀ ਫਿਰ
ਇਹਦਾ ਸੱਤਰ ਪਝੱਤਰ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ।
ਹਾਂਜੀ, ਕਰ ਦਈਏ ਕਿ ਨਹੀਂ?
ਚਲੋ ਹਾਂਜੀ,
ਤਰੇਹਠ ਦੀ ਦੇ ਦਾਂਗੇ, ਚਲੋ। ਹਾਂ ਹਾਂ, ਤਰੇਹਠ ਦੀ ਦੇ ਦਾਂਗੇ, ਪਰ ਮੈਂ ਵੇਖੋ ਸੂੰਬਾ ਥਾਣਿਆ, ਕੋਈ ਗੱਲ ਨਹੀਂ ਕਰਨ ਵਾਲੀ ਵੇਖੋ ਹੈ।
ਜਾਣ ਦੋ, ਦੋ ਹਜ਼ਾਰ ਛੱਡੋ। ਚਲੋ ਠੀਕ ਆ। ਹਾਂ ਨਹੀਂ ਠੀਕ, ਸੁੰਬਾ ਥਾਣਾ, ਬਿਲਕੁਲ ਬਿਲਕੁਲ ਭਾਜੀ ਬਿਲਕੁਲ ਠੀਕ ਆ।
ਟਿੱਪਣ ਇੱਕ ਨੰਬਰ।
ਬੂਰੀ ਜੀ ਦੁੱਧ?
ਇਹ ਸੂਈ ਆ, ਦੁੱਧ ਇਹਦੇ ਕੋਲ ਪੰਜ ਛੇ ਲੀਟਰ ਹੋਊਗਾ ਜੀ।
ਅੱਛਾ
ਹਾਂਜੀ, ਇਹਦਾ ਵੇਚੀ ਉੱਚੀ ਤੁਹਾਨੂੰ ਪਤਾ ਇਹ ਸਾਈ ਸੂਈ ਪਾ ਕੇ ਫਿਰ ਕੋਈ
ਆ ਨਹੀਂ ਨਹੀਂ ਕਰ ਜਾਂਦੇ, ਕਰ ਜਾਂਦੇ, ਨਹੀਂ ਨਹੀਂ ਹੁੰਦਾ ਜੀ। ਹਾਂ ਬਿਲਕੁਲ ਜੀ,
ਗਈ ਵੀ ਹੈਗੀ ਤੇ ਇੱਕ ਦਿਨ ਜਾ ਕੇ ਨਾ ਖਰਾਬ ਇੱਕ ਅੱਧਾ ਡੰਗਰ ਉਹੀ ਭੰਨ ਜਾਂਦਾ ਡੰਗਰ।
ਬਣ ਜਾ ਕਰ ਜਾਣਾ ਜੀ, ਕਰ ਜਾ।
ਹਾਂ, ਦੂਰ ਖੜੀ ਸੀ ਨਾ ਬੰਦਿਆਂ।
ਠੀਕ ਆ।
ਇਹ ਚਲੋ ਆਪਣੇ ਹਿਸਾਬ ਨਾਲ ਜੋ ਆਪਾਂ
ਹਾਂਜੀ
ਇਹਦਾ ਸੁੱਟ ਦਈਏ ਪੂਰਾ ਹੀ ਰੇਟ
ਬਿਲਕੁਲ।
ਪੰਤਾਲੀ ਪੰਜਾਹ ਜੋ ਮਰਜੀ, ਬਤਾਲੀ ਚਾਲੀ ਦੀ ਦੇ ਦੇਣੀ। ਹਾਂ ਹੈ ਵੇਖੋ ਬਾਕੀ ਹੈ।
ਨਹੀਂ ਫਿਰ ਤਾਂ ਨਜ਼ਾਰਾ ਹੀ ਆ। ਚੱਲਣ ਦੋ ਚਾਲੀ ਹਜ਼ਾਰ ਦੀ। ਵੇਖੋ ਲਾਸਟ ਪੀਸ ਤੇ ਭਾਈ ਤੁਹਾਨੂੰ ਪਤਾ ਇੱਕ ਤਾਂ ਐਂਡ ਪੀਸ ਕਰਾਉਂਦੇ ਹੀ ਆ।
ਪੂਰੀ ਚਾਲੀ ਹਜ਼ਾਰ ਦੀ। ਹਾਂ ਹਾਂਜੀ,
ਐ ਮੈਂ ਚਾਲੀ ਹਜ਼ਾਰ ਵੇਖੋ ਹੁਣ ਨਜ਼ਾਰੇ ਲਓ ਤੇ ਆਹ ਬੱਚੇ ਤਾਜੇ, ਪਰ ਚੁਆਈ ਕਰਕੇ ਚੈੱਕ ਕਰਕੇ ਪਾਸ ਕਰਕੇ।
ਆ ਨਾੜੂ ਨਾਲ ਇਹਦੇ ਨਾੜੂ ਆ ਵੀ ਨਾ, ਅੱਜ ਸਵੇਰੇ ਸੂਈ।
ਹਾਂ ਬਿਲਕੁਲ ਬਿਲਕੁਲ ਜੀ। ਆ ਗਿੱਲੇ ਨਾਲੋਂ ਆਵੇ। ਹਾਂ, ਆਰਾਮ ਫਰਮਾ ਰਹੇ ਆ।
ਹੋਰ
ਚਲੋ ਹੋਰ ਬਾਈ ਜੀ ਫਿਰ
ਵਧੀਆ ਵਧੀਆ ਵੀਰ ਜੀ।
ਲਿਆਓ ਮਾਲ ਮੂਲ ਹੋਰ ਖਿੱਚ ਕੇ ਕਰਾਂ ਦੇ।
ਹਾਂ, ਲਿਆਉਂਦੇ ਆ ਨਾ, ਪੰਜ ਚਾਰ ਦਿਨ ਟਾਈਮ ਹੀ ਨਾ ਲੱਗਾ, ਥੋੜਾ ਜਿਹਾ ਕੰਮ ਹੀ ਹੋਰ ਹੀ ਉਧਰ ਹੀ ਭੱਜੇ ਭੱਜੇ ਫਿਰਦੇ ਰਹੇ।
ਹਾਂਜੀ ਹਾਂਜੀ ਬਿਲਕੁਲ ਜੀ। ਚਲੋ
ਤੇ ਸੱਤਰ ਜ਼ੀਰੋ ਬਿਆਸੀ ਪੰਤਾਲੀ ਸੱਤ ਸੌ ਪੰਜ, ਪਿੰਡ ਕੋਟਜਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਸਤਿ ਸ਼੍ਰੀ ਅਕਾਲ।
ਬਸ।